ਮੈਂ ਤਾਂ ਜੀ ਉੱਧਰ ਆਓ, ਠੀਕ ਹੈ, ਆਜੋ ਸ਼ਰਮਾ ਜੀ।
ਮੈਂ ਸ਼ੁਰੂ ਕੀਤਾ ਜੀ ਇਹਨਾਂ ਨੇ ਸਾਂਭਿਆ ਸਕੂਲ।
ਅੱਛਾ ਅੱਛਾ।
ਮੰਮੀ ਨਾਲ
ਉੱਧਰ ਆਓ, ਮੈਂ ਤਾਂ ਬਸ ਇੱਕ ਮਿੰਟ ਹੈ। ਸੌਰੀ ਸ਼ਰਮਾ ਜੀ, ਆਓ ਸਾਰੇ ਆਓ। ਨਹੀਂ ਨਹੀਂ, ਤੁਸੀਂ ਨਹੀਂ। ਦੂਰ ਹੋ ਜਾਓ ਮਾੜਾ ਜਿਹਾ। ਨਵਲ ਜੀ, ਆ ਜਾਓ।
ਸੈਂਟਰ ਹੋ ਜਾ।
ਦੇਖਿਓ ਜੀ, ਇੱਧਰ ਦੇਖਿਓ ਬੜਾ ਸਾਹਮਣੇ ਦੇਖਿਓ।
ਕੋਈ ਨਹੀਂ।
Thank you. ਉਹ ਬਿੱਟੂ ਚੱਠਾ ਕੋਈ ਬੰਦੇ ਬੰਦੇ ਲੈ ਕੇ ਬੈਠਿਆ ਉੱਥੇ, ਨੌ ਵਜੇ ਕੇ ਬੈਠੇ ਹਾਂ। ਮੈਂ ਕਹਿੰਦੇ ਦਸ ਵਜੇ ਚਾਹੇ ਵੀਹ ਤੇ ਆਓ। ਉਹ क्या ਕਰੀਏ। ਚਲੋ ਯਾਰ ਫਟਾਫਟ।
ਇੱਕ ਫੋਟੋ ਕਰਾ ਲਈਏ,
ਇੱਕ ਮਿੰਟ, ਉਹ ਇੱਕ।
ਆਜੋ ਵੀ ਆਜੋ ਸਾਰੀ ਸੰਗਤ।
ਅੱਛਾ ਭਾਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। Thank you ਜੀ, ਬਹੁਤ ਮਿਹਨਤ ਕਰੀ ਸਾਰਿਆਂ ਨੇ ਅੱਜ, ਬਹੁਤ ਵਧੀਆ ਪ੍ਰੋਗਰਾਮ ਰਹੇ ਸਾਰੇ।
ਸ਼ਰਮਾ ਜੀ ਆਇਓ, ਸਾਡੀ ਟੀਮ ਨਾਲ ਜੰਤੀ ਵਾਰ ਦੀ ਐ ਹੋ ਜਾ।
ਬਾਈ ਤੂੰ ਤਾਂ ਹੋ ਜਾ ਆਪ ਤਾਂ ਜਾ ਤੂੰ।
ਆ ਸਰਪੰਚ ਸਰਪੰਚ ਨੂੰ ਮੂਹਰੇ ਕਰੋ, ਇਹਨਾਂ ਨੂੰ ਕਰ ਦੋ ਮਾੜਾ ਜਿਹਾ। ਸਰਪੰਚ ਉਹ ਮੂਹਰੇ।
ਕੋਈ ਨਹੀਂ,
ਕੋਈ ਨਹੀਂ, ਮੈਂ ਖਿਚਾ ਲੂੰਗਾ ਇਹਨਾਂ ਨੂੰ।
Thank you ਵੀਰੇ।
ਲੱਕੀ ਹੋ ਜਾਓ ਕੋਲ ਇੱਕ ਇੱਕ ਮਿੰਟ, ਇੱਕ ਮਿੰਟ। ਸ਼ਰਮਾ ਜੀ, ਲੱਕੀ ਆ ਸਾਹਮਣੇ ਲਵੇ ਆ ਯਾਰ ਤੂੰ।
ਆ ਗਿਆ ਲੈ ਸਾਹਮਣੇ।
ਹਾਂ, ਕੋਈ ਨਹੀਂ ਸ਼ਰਮਾ ਜੀ, ਆ ਜਾਓ।
ਸਰਕਾ ਜੀ ਆਜੋ।
ਗੈਰੀ ਜੀ ਸਾਡੇ ਵੱਡੇ ਵੀਰ ਆ, ਇਹਨਾਂ ਦੇ ਬਜ਼ੁਰਗ ਬੜੇ ਮਹਾਨ ਸ਼ਖਸੀਅਤ ਸੀਗੇ। ਉਹਨਾਂ ਨੂੰ ਸਟੇਟ ਅਵਾਰਡ ਵੀ ਮਿਲਿਆ ਸੀਗਾ, ਜਿਹੜਾ ਸੈਰਾ ਦਾ ਚੋਣ ਜਿਹੜਾ ਸਿਲੈਕਟ ਹੋਇਆ ਤਾ ਉਸ ਟਾਈਮ ਓਲੰਪਿਕ 'ਚ, ਉਹ ਵੀ ਇਹਨਾਂ ਦੇ ਪਿਤਾ ਜੀ ਨੇ ਬਣਾਇਆ ਤਾ। ਔਰ ਮੈਂ ਕਈ ਵਾਰੀ ਇਹਨਾਂ ਦੀ ਫੈਕਟਰੀ ਗਿਆ, ਪਰ ਕੁਦਰਤੀ ਇਹਨਾਂ ਦੇ ਦਰਸ਼ਨ ਮੈਨੂੰ ਅੱਜ ਇੱਥੇ ਹੋਏ। ਬਹੁਤ ਵਧੀਆ ਇਨਸਾਨ ਆ, ਸੋ ਹਰ ਇੱਕ ਦੇ ਕੰਮ ਆਉਂਦੇ ਆ, ਕਿਸਾਨਾਂ ਦੀ ਬਹੁਤ ਜ਼ਿਆਦਾ ਸੇਵਾ ਕਰਦੇ ਆ। ਮੇਰੀ ਕੰਪੇਨ ਵੀ ਇਹਨਾਂ ਨੇ ਸਾਂਭੀ ਹੋਈ ਆ। ਮੈਂ ਤਾਂ ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਬੜੀ ਖੁਸ਼ੀ ਹੋਈ ਇੱਥੇ ਫਾਰਮ 'ਚ ਆ ਕੇ।
ਤੋਂ ਕਿਸ ਤਰ੍ਹਾਂ ਦਾ ਚੋਣ ਪ੍ਰਚਾਰ?
ਬੜੀ ਪਰਮਾਤਮਾ ਦੀ ਕਿਰਪਾ ਜੀ। ਮੈਂ ਇਕੱਲੇ ਇਕੱਲੇ ਪਿੰਡ 'ਚ ਜਾ ਰਿਹਾ, ਵਾਰਡਾਂ 'ਚ ਜਾ ਰਿਹਾ, ਬਹੁਤ ਜ਼ਿਆਦਾ ਰਿਸਪੌਂਸ, ਬੜਾ ਪਿਆਰ ਜਿਹੜਾ ਸੰਗਤਾਂ ਦਾ ਮਿਲ ਰਿਹਾ ਹੈਗਾ। ਮੈਂ ਸਮਝਦਾ ਕਿ ਦੋ ਵਾਰੀ ਕਾਂਗਰਸ ਨੇ ਅਤੇ ਆਮ ਆਦਮੀ ਪਾਰਟੀ ਨੇ ਝੂਠ ਬੋਲ ਕੇ ਸਰਕਾਰ ਬਣਾਈ, ਪੰਜਾਬੀਆਂ ਨੂੰ ਫਰਾਡ ਕਰਿਆ। ਮਤਲਬ ਪਹਿਲਾਂ ਕਾਂਗਰਸ ਨੇ ਵੱਡੀਆਂ ਕਮਿਟਮੈਂਟਾਂ ਕਰੀਆਂ, ਬਾਅਦ 'ਚ ਕੋਈ ਪੂਰੀਆਂ ਨਹੀਂ ਹੋਈਆਂ। ਫਿਰ ਆਮ ਆਦਮੀ ਪਾਰਟੀ ਨੇ ਵੀ ਬਹੁਤ ਵੱਡੀ ਵੱਡੀ ਕਮਿਟਮੈਂਟਾਂ ਲੇਡੀਜ਼ ਨੂੰ ਹਜ਼ਾਰ ਦੇਣ ਦੀ ਕਰੀ, ਸਿਕਿਉਰਿਟੀ ਵੀ ਨਾ ਲੈਣੇ ਕੀ, ਫਿਰ ਗੱਡੀਆਂ ਨਾ ਲੈਣੇ ਕੀ, ਕੋਠੀਆਂ ਨਾ ਲੈਣੇ ਕੀ, ਅਤੇ ਬਹੁਤ ਨੌਕਰੀਆਂ ਦੇਣੇ ਦੀ, ਫਿਰ ਕਰਮਚਾਰੀਆਂ ਨਾਲ, ਵਪਾਰੀਆਂ ਨਾਲ, ਹਰ ਵਰਗ ਨਾਲ ਉਹਨਾਂ ਨੇ ਕਮਿਟਮੈਂਟਾਂ ਕਰੀਆਂ, ਮੁੜ ਕੇ ਕੋਈ ਲੱਭਿਆ ਵੀ ਨਹੀਂ ਹੈਗਾ। ਅੱਜ ਪੂਰੇ ਪੰਜਾਬ 'ਚ ਕਰਪਸ਼ਨ ਦਾ ਰਾਜ ਆ, ਗੁੰਡਾਗਰਦੀ ਦਾ ਰਾਜ ਆ, ਕਰਮਚਾਰੀ ਵੀ ਤੰਗ ਆ, ਵਪਾਰੀ ਵੀ ਤੰਗ ਆ, ਕਿਸਾਨ ਵੀ ਤੰਗ ਆ, ਹਰ ਵਰਗ ਦੁਖੀ ਆ। ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਦੁਬਾਰਾ ਯਾਦ ਕਰ ਰਹੇ। ਮੈਂ ਕਲੋਨੀਆਂ 'ਚ ਗਿਆ ਜਿੱਥੇ ਬਾਦਲ ਸਾਹਿਬ ਨੇ ਚਾਰ ਕਰੋੜ ਰੁਪਈਏ ਦਏ ਤੇ ਉਸ ਤੋਂ ਬਾਅਦ ਇੱਕ ਰੁਪਈਆ ਵੀ ਨਹੀਂ ਲੱਗਿਆ, ਉਲਟਾ ਠੱਗੀ ਓ ਵੱਜੀ ਪੈਸੇ ਦੀ। ਸੋ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਹੁਣ ਮਾਈਂਡ ਬਣਾ ਚੁੱਕੇ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਲੈ ਕੇ ਆਉਣਾ ਹੈ।
ਇਹ 'ਚ ਕਿਉਂ ਸ਼ਾਮਲ ਹੋ ਰਹੇ ਨੇ ਜਿਹੜੇ ਅਕਾਲੀ ਲਾ ਲਓ, ਕਾਂਗਰਸ, ਕੀ ਮਜਬੂਰੀ ਹੈਗੀ ਇਸ ਤਰ੍ਹਾਂ ਦੀ?
ਭਾਜੀ, ਕੋਈ ਅਕਾਲੀ, ਕੋਈ ਆਮ ਆਦਮੀ ਪਾਰਟੀ 'ਚ ਸ਼ਾਮਲ ਨਹੀਂ ਹੋ ਰਹੇ। ਸਿਰਫ ਇੰਨਾ ਕੁ ਆ ਵੀ ਜਿਹੜੇ ਬੰਦੇ ਮਾੜਾ ਮੋਟਾ ਦਿੱਲੀ ਵਾਲਿਆਂ ਕੋਲ ਈ ਡੀ ਹੈਗਾ, ਉਹਦਾ ਦਬਕਾ ਮਾਰ ਕੇ ਕਰਵਾ ਲੈਂਦੇ ਆ। ਅੱਛਾ, ਆਪ ਵਾਲਿਆਂ ਕੋਲ ਤੁਹਾਨੂੰ ਪਤਾ ਵਿਜੀਲੈਂਸ ਹੈਗੀ, ਉਹਨੂੰ ਦਬਕਾ ਮਾਰ ਕੇ ਜਾਂ ਕੋਈ ਲਾਲਚ ਦੇ ਕੇ ਕਰਵਾ ਰਹੇ ਆ। ਅਦਰਵਾਈਜ਼ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟਕਸਾਲੀ ਟੀਮ ਏ ਟੂ ਜ਼ੈਡ ਜਿਹੜੀ ਡਟੀ ਹੋਈ ਆ ਔਰ ਘਰ ਘਰ ਜਾ ਕੇ ਵੋਟ ਮੰਗ ਰਹੀ ਆ, ਔਰ ਤੁਸੀਂ ਰਿਜ਼ਲਟ ਵੀ ਦੇਖਿਓ, ਲੱਖਾਂ ਵੋਟਾਂ ਨਾਲ ਆਪਾਂ ਜਿੱਤਾਂਗੇ। ਪੰਜਾਬ 'ਚ ਜਿਹੜੇ ਪਿੱਛੇ ਇਵੈਂਟ ਕ੍ਰੀਏਟ ਹੋਈਆਂ, ਇਹਨਾਂ ਪਾਰਟੀਆਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਬਰਬਾਦ ਕਰਨ ਵਾਸਤੇ ਜਿਹੜੀਆਂ ਬਰਗਾੜੀ ਵਰਗੇ ਜਿਹੜੇ ਮੁੱਦੇ ਕ੍ਰੀਏਟ ਕਰੇ, ਬਾਅਦ 'ਚ ਐਜੀਟੇਸ਼ਨ ਕਰਿਆ, ਫਿਰ ਸਰਕਾਰਾਂ ਬਣਾਈਆਂ, ਸਾਢੇ ਸੱਤ ਸਾਲਾਂ 'ਚ ਨਿਕਲਿਆ ਕੁਝ ਨਹੀਂ। ਅੱਜ ਵੀ ਬੇਅਦਬੀਆਂ ਉਸੇ ਤਰ੍ਹਾਂ ਹੋ ਰਹੀਆਂ।
ਭਗਵੰਤ ਮਾਨ ਕਹਿ ਰਹੇ ਕਿ ਜਿਸ ਤਰ੍ਹਾਂ ਅ, ਦੋਨੇ ਬਾਦਲ ਵੱਡੇ ਹਰਾਏ ਸੀਗੇ ਤੇ ਹੁਣ ਜਿਹੜਾ ਅ, ਬਠਿੰਡਾ ਤੋਂ ਹਰਸਿਮਰਤ ਹਰਾਵਾਂਗੇ ਤੇ ਭਵਿੱਖਬਾਣੀ ਮੈਂ ਕਰਦਾ, ਅੱਜ ਸੁਨਾਮ 'ਚ ਉਹਨਾਂ ਨੇ ਰੈਲੀ ਦੌਰਾਨ ਕੀਤਾ ਜੀ, ਕਿਸ ਤਰ੍ਹਾਂ ਵਾਚ?
ਭਾਜੀ, ਭਗਵੰਤ ਮਾਨ ਨੂੰ ਬੰਦੇ ਨਹੀਂ ਲੱਭ ਰਹੇ। ਪੁਲਿਸ ਦਸ ਦਸ ਹਜ਼ਾਰ ਪੁਲਿਸ ਵਾਲੇ ਲੱਗਦੇ ਆ। ਜੇ ਐਡਾ ਹੀ ਤੁਸੀਂ ਡਿਵੈਲਪਮੈਂਟ ਕਰੀ ਆ, ਫਿਰ ਹਜ਼ਾਰ ਪੁਲਿਸ ਵਾਲੇ ਆਲੇ ਦੁਆਲੇ ਖੜ੍ਹੇ ਕਰਨ ਦੀ ਕਿਆ ਲੋੜ ਆ? ਰੋਡ ਸ਼ੋਅ ਦੇ ਦੌਰਾਨ ਪੰਜ ਪੰਜ ਸੌ ਬੰਦੇ ਸਿਰਫ ਉਹਨਾਂ ਦੇ ਰੋਡ ਸ਼ੋਆਂ 'ਚ ਆਉਂਦੇ ਆ। ਤੇਰ੍ਹਾਂ ਦੇ ਤੇਰ੍ਹਾਂ ਉਮੀਦਵਾਰਾਂ ਦੀ, ਆਪ ਵਾਲਿਆਂ ਦੀ ਤਾਂ ਜ਼ਮਾਨਤਾਂ ਜ਼ਬਤ ਹੋਣੀਆਂ ਹੈਗੀਆਂ। ਬਾਕੀ ਦੇਖੋ, ਮੁਕਾਬਲਾ ਕਾਂਗਰਸ ਨਾਲ ਆ, ਦੋ ਚਾਰ ਸੀਟਾਂ ਉਹ ਵੀ ਜਿੱਤ ਸਕਦੇ ਆ। ਸ਼੍ਰੋਮਣੀ ਅਕਾਲੀ ਦਲ ਦੁਬਾਰਾ ਦੋ ਹਜ਼ਾਰ ਸਤਾਈ 'ਚ ਵੀ ਸਰਕਾਰ ਬਣਾਊਗਾ, ਦੋ ਹਜ਼ਾਰ ਚੌਵੀ 'ਚ ਵੀ ਆਪਾਂ ਲੀਡ ਕਰਾਂਗੇ ਪੰਜਾਬ।
ਉਤਸ਼ਾਹ ਬਹੁਤ ਹੈ। ਸਭ ਤੋਂ ਵੱਡੀ ਗੱਲ ਜਿਹੜੀ ਅਕਾਲੀ ਦਲ ਦੀ ਪੰਥ ਦੇ ਨਾਲ ਖੜਨ ਦਾ ਇਹਨਾਂ ਨੇ ਡਿਸਾਈਡ ਕਰਿਆ, ਬੀਜੇਪੀ ਨੂੰ ਸਹਿਯੋਗ ਨਹੀਂ ਕਰਿਆ, ਜਿਸ ਕਰਕੇ ਇੱਕੋ ਇੱਕ ਪਾਰਟੀ ਹੈ ਜਿਹਨੂੰ ਸਾਨੂੰ ਕਿਸਾਨ ਯੂਨੀਅਨ ਵਾਲਿਆਂ ਨੂੰ ਵੀ ਹਮਾਇਤ ਦੇਣ 'ਚ ਕੋਈ ਇਤਰਾਜ਼ ਨਹੀਂ ਹੈ, ਕਿਉਂਕਿ ਅਸੀਂ ਪਹਿਲਾਂ ਵੀ ਦੇਖਿਆ ਨਿਸ਼ਾਨ ਸਾਹਿਬਾਂ ਕਰਕੇ ਹੋਰ ਜਿਹੜੀ ਵੀ ਕੋਈ ਪ੍ਰੋਬਲਮ ਹੋਈ ਹੈ, ਕਾਦੀਆਂ ਸਾਹਿਬ ਨੇ ਹਮੇਸ਼ਾ ਪੰਥ ਦੀ ਗੱਲ ਕਰੀ ਹੈ ਤੇ ਪੰਥ ਨਾਲ ਜਿਹੜਾ ਸਟੈਂਡ ਕਰੂਗੀ ਪਾਰਟੀ, ਅਸੀਂ ਉਹਦਾ ਸਹਿਯੋਗ ਕਰਾਂਗੇ। ਉਹਦੇ ਕਰਕੇ ਹੀ ਸ਼ਰਮਾ ਜੀ ਅੱਜ ਮੈਨੂੰ ਆਏ ਸੀਗੇ ਬੇਨਤੀ ਕਰਨ ਵੋਟਾਂ ਪਵਾਉਣ ਲਈ।
ਅ, ਕਾਦੀਆਂ ਜਿਹੜਾ ਹੈਗਾ ਜਥੇਬੰਦੀ ਹੁਣ ਪੂਰੀ ਨਾਲ ਆ ਅਕਾਲੀ ਦਲ ਦੇ?
ਦੇਖੋ, ਪਟਿਆਲੇ ਜ਼ਿਲ੍ਹੇ ਦੀ ਮੈਂ ਗੱਲ ਕਰ ਸਕਦਾ, ਅੱਗੇ ਤਾਂ ਹਾਈ ਕਮਾਂਡ ਕਾਦੀਆਂ ਸਾਹਿਬ ਨੂੰ ਨਾਲ ਤੁਹਾਨੂੰ ਗੱਲਬਾਤ ਕਰਨੀ ਪਊਗੀ। ਅਸੀਂ ਮੈਂ ਆਪਦੇ ਤੌਰ ਤੇ, ਕਿਉਂਕਿ ਮੇਰੇ ਨਿੱਜੀ ਉਹਨਾਂ ਇਹਨਾਂ ਨਾਲ ਪ੍ਰੇਮ ਹੈ, ਸ਼ਰਮਾ ਜੀ ਨਾਲ, ਡੈਡੀ ਦੇ ਦੋਸਤ ਸੀ, ਉਹਦੇ ਕਰਕੇ ਫਿਰ ਇੱਕ ਪੰਥ ਕਰਕੇ ਅਸੀਂ ਅਕਾਲ ਤਖਤ ਸਾਹਿਬ ਦੇ ਨਾਲ ਉੱਥੋਂ ਬੇਮੁਖ ਨਹੀਂ ਹੋ ਸਕਦੇ। ਅਸੀਂ ਪੰਥ ਦੇ ਏਕਤਾ ਲਈ, ਬਲ ਲਈ ਅਕਾਲੀ ਦਲ ਬਣਿਆ ਸੀਗਾ ਤੇ ਪੰਥਕ ਏਕਤਾ ਲਈ ਉਹ ਅਸੀਂ ਇੱਕ ਝੰਡੇ ਥੱਲੇ ਇਕੱਠਾ ਹੋਣ ਲਈ ਤਿਆਰੀ ਕਰੀ ਆ।
ਇਹਨਾਂ ਨਾਲ ਮੋਢੇ ਦੇ ਮੋਢੇ ਨਾਲ ਲਾ ਕੇ ਚੱਲੋਗੇ ਚੋਣ ਪ੍ਰਚਾਰ 'ਚ?
ਜਿੰਨਾ ਕਿ ਜੋਗੇ ਹੈਗੇ ਜੀ, ਅਸੀਂ ਆਪਦੇ ਜਿਹੜਾ ਸਾਡਾ ਸਰਕਲ ਹੈ, ਅਸੀਂ ਜ਼ਰੂਰ ਮਦਦ ਕਰਾਂਗੇ ਜੀ।